ਮੋਹਾਲੀ, ਤਹਿਸੀਲ ਡੇਰਾਬੱਸੀ। ਮੈਂ ਆਪਣਾ ਕੰਮ ਅਮਰੀਕਾ ਆਉਣ ਲਈ ਨਿਤਿਨ ਸੈਣੀ ਨੂੰ, ਆਹ ਨਿਤਿਨ ਸੈਣੀ ਹੈ, ਇਹਨਾਂ ਨੂੰ ਮੈਂ ਆਪਣਾ ਕੰਮ ਦਿੱਤਾ ਸੀ। ਇਹ ਬਰਨਾਲੇ ਦੇ ਨੇ ਤੇ ਇਹਨਾਂ ਦੇ ਨਾਲ ਹੀ ਇਹਨਾਂ ਦਾ ਜੀਜਾ ਕੰਮ ਕਰਦਾ ਹੈ, ਜੋ ਹੈ ਸੁਖਵਿੰਦਰ, ਜੋ ਸਾਡੇ ਪਿੰਡ ਦੇ ਨਾਲ ਦੇ ਡੇਰਾਬੱਸੀ ਦੇ ਪਾਸੇ ਭੰਖਰਪੁਰ ਦਾ ਰਹਿਣ ਵਾਲਾ ਹੈ। ਤੇ ਇਹਨਾਂ ਨੇ ਦੋਨਾਂ ਨੇ ਸਾਡੇ ਨਾਲ ਬਹੁਤ ਵੱਡਾ ਫਰੋਡ ਕਰਿਆ। ਸਾਨੂੰ ਅੱਠ ਨੌਂ ਮਹੀਨੇ ਹੋ ਗਏ ਮੈਕਸੀਕੋ ਸਿਟੀ ਦੇ ਵਿੱਚ ਹੀ ਬੈਠੇ। ਇਹਨਾਂ ਨੇ ਪੰਤਾਲੀ ਲੱਖ ਰੁਪਏ ਸਾਡੇ ਤੋਂ ਲੈ ਲਏ ਨੇ ਤੇ ਸਾਡਾ ਕੋਈ ਕੰਮ ਨਹੀਂ ਕਰਵਾਇਆ ਇਹਨਾਂ ਨੇ। ਇਹ ਕਹਿੰਦੇ ਸੀ ਇੱਕ ਮਹੀਨੇ ਦੇ ਤੁਹਾਨੂੰ ਅਮਰੀਕਾ ਐਂਟਰ ਕਰਾ ਦਿਆਂਗੇ। ਸਾਨੂੰ ਅੱਜ ਇੱਕ ਸਾਲ ਹੋ ਗਿਆ ਘਰ ਤੋਂ ਬਾਹਰ ਨਿਕਲਿਆਂ ਨੂੰ। ਇੱਕ ਸਾਲ ਹੋ ਗਿਆ ਸਾਨੂੰ ਘਰ ਤੋਂ ਬਾਹਰ ਨਿਕਲਿਆਂ ਨੂੰ, ਪਰ
ਮੇਰੇ ਹਲਕੇ ਦੀ ਤਰਾਸਦੀ ਹੈ ਕਿ ਲਗਭਗ ਇਹਨਾਂ ਸਾਢੇ ਤਿੰਨ ਸਾਲਾਂ, ਚਾਰ ਸਾਢੇ ਤਿੰਨ ਸਾਲਾਂ 'ਚ ਚਾਰ ਪੰਜ ਨੌਜਵਾਨ ਬੱਚੇ, ਜਿਨ੍ਹਾਂ ਦੀ ਉਮਰ ਵੀਹ ਤੋਂ ਪੱਚੀ ਸਾਲ, ਅਠਾਈ ਤੀਹ ਸਾਲ ਸੀ, ਬੱਚੇ ਕਾਰੋਬਾਰ ਕਰਨ ਦੇ ਲਈ ਆਪਣੇ ਘਰੋਂ ਪੈਸਾ ਇਕੱਠਾ ਕਰਕੇ, ਰਿਸ਼ਤੇਦਾਰਾਂ ਤੋਂ ਪੈਸਾ ਇਕੱਠਾ ਕਰਕੇ ਉਹ ਬੱਚੇ ਬਾਹਰ ਅੱਜ ਨੌਕਰੀ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਲਈ ਗਏ ਸੀ। ਬੜੀ ਦੁਖਦਾਈ ਔਰ ਤਰਾਸਦੀ ਹੈ ਪੰਜਾਬ ਦੀ ਵੀ ਜਿਹੜੇ ਦਲਾਲ ਲੋਕ ਨੇ, ਇਹਨਾਂ ਨਿਕੰਮੇ ਲੋਕਾਂ ਕਰਕੇ, ਠੱਗ ਲੋਕਾਂ ਕਰਕੇ ਪੰਜਾਬ ਦਾ ਜਿਹੜਾ ਨੌਜਵਾਨ ਪੈਸਾ ਇਕੱਠਾ ਕਰਕੇ, ਗਰੀਬੀ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਆਪਣੀ ਗਰੀਬੀ ਦਾ ਪਰਿਵਾਰ ਪਾਲਣ ਵਾਸਤੇ ਬਾਹਰਲੇ ਮੁਲਕ ਜਾਂਦੇ ਨੇ, ਕਿਤੇ ਨਾ ਕਿਤੇ ਇਹਨਾਂ ਟਰੈਵਲ ਏਜੰਟਾਂ ਦੇ ਧੱਕੇ ਚੜ੍ਹ ਕੇ। ਆ ਮੇਰਾ ਪੰਜਵਾਂ, ਚੌਥਾ, ਪੰਜਵਾਂ ਨੌਜਵਾਨ ਮੇਰੇ ਹਲਕੇ ਦਾ ਅਠਾਈ ਸਾਲ ਦੀ ਉਮਰ ਦਾ ਗੁਜ਼ਰਿਆ। ਔਰ ਮੈਂ ਆਪਣੇ ਵੱਲੋਂ, ਆਪਣੇ ਮੁੱਖ ਮੰਤਰੀ ਸਾਹਿਬ ਵੱਲੋਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਣਾ, ਡੀਜੀਪੀ ਸਾਹਿਬ ਵੱਲੋਂ ਉਹਨਾਂ ਦੇ ਐਸਐਚਓ ਸਾਹਿਬਾਨ ਮੇਰੇ ਨਾਲ ਆਏ ਆ। ਇਹੋ ਜਿਹੇ ਜਿਹੜੇ ਖੁੰਖਾਰ ਭੇੜੀਏ ਜਿਨ੍ਹਾਂ